ਹਿੰਦੁਸਤਾਨ ਵਿੱਚ ਹਿੰਦੂ માન્યਤਾਵਾਂ ਦੇ ਅਨੁਸਾਰ ਇਹ ਇਹ ਪਰੰਪਰਾ ਜਿਹੜੀ ਹੈ ਪਤੀ ਔਰ ਪਤਨੀ ਦੇ ਪਿਆਰ ਦੀ ਨਿਸ਼ਾਨੀ ਹੈ ਸਤਿਗੜ ਚੂੜੀਆਂ ਚ ਕਰਵਾਉਂਦੇ ਤੇ ਤੁਹਾਨੂੰ ਲੈ ਕੇ ਲੱਗੀਆਂ ਪਾਰੀ ਰੌਣਕਾਂ ਵੱਖ-ਵੱਖ ਮੰਦਰਾਂ ਚ ਮਹਿਲਾਵਾਂ ਨੇ ਪਤੀ ਦੀ ਲੰਮੀ ਉਮਰ ਲਈ ਕੀਤੀ ਪੂਜਾ ਪੂਰੇ ਦੇਸ਼ ਵਿੱਚ ਕਰਵਾ ਚੌਦਾ ਤਿਹਾੜੀ ਨੂੰ ਤਾਮਨਾ ਮਨਾਇਆ ਜਾ ਰਿਹਾ ਅਤੇ ਇਸ਼ਤਿਹਾਰ ਨੂੰ ਲੈ ਕੇ ਫਤੇਗੜ ਚੂੜੀਆਂ ਚ ਵੀ ਭਾਰੀ ਰੌਣਕਾਂ ਲਗੀਆਂ ਅਤੇ ਵੱਖ-ਵੱਖ ਸ਼ਹਿਰ ਦੇ ਇਤਿਹਾਸਿਕ ਮੰਦਰਾਂ ਵਿੱਚ ਔਰਤਾਂ ਵੱਲੋਂ ਆਪਣੇ ਪਤੀ ਦੀ ਲੰਮੀ ਉਮਰ ਲਈ ਪੂਜਾ ਵੀ ਕੀਤੀ ਗਈ ਇਸ ਮੌਕੇ ਵੱਖ-ਵੱਖ ਮਹਿਲਾਵਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਆਪਣੇ ਪਤੀ ਦੀ ਲੰਮੀ ਉਮਰ ਲਈ ਉਹਨਾਂ ਵੱਲੋਂ ਇਹ ਵਰਤ ਰੱਖਿਆ ਜਾਂਦਾ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਪੂਰਾ ਸਾਲ ਇਸ਼ਤਿਹਾਰ ਨੂੰ ਲੰਮੀ ਉਮਰ ਲਈ ਉਸ ਸਾਰਾ ਤិន ਭੁਖੇ ਪਿਆਸੇ ਰਹਿ ਕੇ ਵਰਤ ਰੱਖਦੀਆਂ ਹਨ ਅਤੇ ਮੰਦਿਰਾਂ ਵਿੱਚ ਲੰਮੀ ਉਮਰ ਲਈ ਪੂਜਾ ਵੀ ਕਰਦੀਆਂ ਹਨ ਸੁਣਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਵੱਖ-ਵੱਖ ਮਹਿਲਾਵਾਂ ਨੇ ਜਿਨ੍ਹਾਂ ਨੇ ਕਿ ਇਹ ਵਰਤ ਰੱਖਿਆ ਹੋਇਆ ਸੀ पूरे देश विच करवा चौथ दा त्यौहार धूमधाम नाल मनाया जा रहा इस के के वाक वाक जा है इस वेले आपा मौजूदा फतेगढ़ चूड़ियां बिके जिथे के महिलावां ਵੱਲੋਂ ਆਪਣੇ ਪਤੀ ਦੀ ਲੰਮੀ ਉਮਰ ਲਈ करवा चौथ व्रत ਰੱਖਿਆ ਗਿਆ ਤੇ ਵੱਖ-ਵੱਖ ਮੰਤਰਾਂ ਚ ਮਹਿਲਾਵਾਂ ਵੱਲੋਂ ਪੂਜਾ ਪ੍ਰਾਰਥਨਾ ਵੀ ਕੀਤੀ ਜਾ ਰਹੀ ਹੈ ਐ ਗੱਲਬਤ ਕਰਦੇ ਆ ਵੱਖ-ਵੱਖ ਮਹਿਲਾਵਾਂ ਔਰਤਾਂ ਨਾਲ ਅੱਜ ਸੁਹਾਗ ਦਾ ਤਿਆਰ ਆ ਤੇ ਅਸੀਂ ਉਹਨਾਂ ਦੇ ਲਈ ਵਰਤ ਰੱਖਦੇ ਆ ਅੱਜ ਵਰਤ ਦਾ ਤਿਆਰ ਆ ਵਰਤ ਦੇ ਤਿਆਰ ਤੇ ਆਪਾਂ ਸੂਟ ਸਵਾਈਂਦੇ ਆ ਮੇਕਅਪ ਦਾ ਸਮਾਨ ਖਰੀਦੀ ਦਾ ਬੜੇ ਇੰਜੋਏ ਕਰੀਦਾ ਵਾ बड़े चागी खाई दिया, उठी बस मजा ही रखनी करवा दा है, मैं करनी है। सारे लेडीज ने रख बहुत सारा पहले है पूजा पाठ करके आए हूं राति शामी अर्ग दे के फिर ਤਾਂ ਨਹੀਂ ਖਾਣਾ ਵਗੈਰਾ ਖਾਣਾ ਹੈ بس sare ਖੁਸ਼ੀ ਖੁਸ਼ੀ ਮਨਾ ਰਹੇ تھے ਅੱਗੇ ਇਹ ਆਪਣਾ ਜਿਹੜਾ ਕਰਵਾਚੌਦਾ ਵਰਤਾ ਇੱਕ ਬਹੁਤ ਹੀ ਪਵਿੱਤਰ ਤਿਹਾਰਾ ਹੈ ਇਹ ਆਪਣੀ ਹਿੰਦੁਸਤਾਨ ਦੀ ਇੱਕ ਅਲੱਗ ਪਹਿਚਾਨ ਪਰੰਪਰਾ ਜਿਸ ਹਰ ਔਰਤ ਦਾ ਇੱਕ ਵੱਖਰਾ ਰੂਪ ਨਜ਼ਰ ਆਉਂਦਾ ਕਿ ਉਹ ਆਪਣੇ ਸੁਹਾਗ ਲਈ ਹਰ ਕਮ ਹਰ ਸੰਭਵ ਕੋਸ਼ਿਸ਼ ਕਰਦੀ ਹੈ ਚਾਹੇ ਉਹ ਨਿਸ਼ਲਾ ਵਰਤ ਰੱਖਣਾ ਚਾਹੇ ਪਈ ਚਾਹੇ ਕੋਈ ਵੀ ਕੋਸ਼ਿਸ਼ ਕਰਨੀ ਪਵੇ ਇੱਕ ਔਰਤ ਦਾ ਇੱਕ ਪਵਿੱਤਰ ਰੂਪ ਹੈ ਜੋ ਕਿ ਦੋਨਾਂ ਹਸਬੰਡ ਵਾਈਫ ਦਾ ਰਿਸ਼ਤਾ ਮਜ਼ਬੂਤ ਕਰਦਾ ਹੈ ਸਭ ਤੋਂ ਪਹਿਲਾਂ ਰਾਮ ਰਾਮ ਜੀ ਅੱਜ ਕਰਵਾ ਚੋ ਦਾ ਤਿਉਹਾਰ ਹੈ ਹਿੰਦੁਸਤਾਨ ਵਿੱਚ Hindu ਮਾਨਤਾਵਾਂ ਦੇ ਅਨੁਸਾਰ ਇਹ ਇਹ ਪਰੰਪਰਾ ਜਿਹੜੀ ਹੈ ਪਤੀ ਔਰ ਪਤਨੀ ਦੇ ਪਿਆਰ ਦੀ ਨਿਸ਼ਾਨੀ ਹੈ ਤੇ ਪਤਨੀ ਇਹ ਮੰਨਦਾ ਕਿਤੇ ਜਾਂਦੀ ਹੈ ਕਿ Hinduਧਰਾਂ ਵਿੱਚ ਇਹ ਵਰਤ ਰੱਖਣ ਨਾਲ ਪਤੀ ਦੀ ਉਮਰ ਲੰਮੀ ਹੁੰਦੀ ਹੈ ਹਰ ਇਸੇ ਚ ਆਉਂਦੀ ਹੈ ਕਿ ਮੇਰੇ ਪਤੀ ਦੀ ਉਮਰ ਲੰਮੀ ਹੋਵੇ ਬਹੁਤ ਮੈਂ ਸਦਾ ਸੁਹਾਗ ਰਵਾ ਔਰ ਬਹੁਤ ਪਵਿੱਤਰ ਔਰ ਮਾਨਤਾਵਾਂ ਵਾਲਾ ਤਿਉਹਾਰ ਹੈ Hindu ਧਰਮ ਦਾ ਹੈ ਇੱਕ ਨਾਰੀ ਲਈ ਬਹੁਤ ਵੱਡਾ ਤਿਉਹਾਰ ਹੈ ਆਪਣੇ ਸਾਰਾ ਦਿਨ ਭੁੱਖੀ ਪਿਆਸੀ ਰਹਿ ਕੇ ਉਹ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਹੋਈ ਇਹ ਵਰਤ ਆਪਣਾ ਪੂਰਾ ਕਰਦੀ ਹੈ ਚਲ ਕੇ ਰਾਤ ਨੂੰ ਅਰਕ ਦੇ ਕੇ ਹੁੰਦਾ ਵਰਤ ਪੂਰਾ ਹੁੰਦਾ ਹੈ ਕਰਵਾ ਚੌਥ ਬਹੁਤ ਪੀਤੇ ਦਾ ਤਿਹਾੜਿਆ ਅਸੀਂ ਆਪਣੇ ਪਤੀ ਦੀ ਵੱਡੀ ਲੰਬੀ ਉਮਰ ਵਾਸਤੇ ਇਹ ਤਿਹਾੜ ਮਨਾਉਂਦੇ ਆ ਬੜੀ ਖੁਸ਼ੀ ਨਾਲ ਸਾਨੂੰ ਹਰ ਸਾਲ ਆਸ ਹੁੰਦੀ ਹੈ ਕਿ ਇਹ ਕਰਵਾ ਚੌਥ ਹਰ ਇੱਕ ਵਾਸਤੇ ਆਂਦਾ ਰਹੇ ਤੇ ਖੁਸ਼ੀਆਂ ਭਰੇ ਆ ਤਿਹਾੜ ਅਸੀਂ ਮਨਾਉਂਦੇ ਰਹੀ ਕਰਵਾ ਚੌਥ ਦੇ ਵਰਤ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹਾਂਜੀ ਆਪਾਂ ਪਤੀ ਦੀ ਲੰਬੀ ਉਮਰ ਲਈ ਇਹ ਕਰਵਾ ਚੋਤਾ ਵਰਤ ਰੱਖਦੇ ਆ ਤੇ ਸ਼ਾਮ ਨੂੰ ਅਸੀਂ ਜਦੋਂ ਚੰਦਰਮਾ ਆਉਂਦਾ ਨੂੰ ਅਰਗ ਦੇ ਕੇ ਫਿਰ ਆਪਾਂ ਖਾਣਾ ਖਾਂਦੇ ਆ ਹਾਂਜੀ ਹਰ ਸਾਲ ਸਾਨੂੰ ਇਸ ਤਿਹਾਰ ਦੀ ਉਡੀਕ ਹੁੰਦੀ ਆ ਹਰ ਉਹ ਅਰ ਸਵੇਰੇ ਉੱਠ ਕੇ ਭੁੱਖੇ ਪਿਆਸੇ ਰਹਿ ਕੇ ਆਪਣੇ ਪਤੀ ਦੀ ਲੰਬੀ ਉਮਰ ਦੀ ਦੁਆ ਕਰਦੀ ਹੈ ਤੇ ਸ਼ਾਮ ਨੂੰ ਚੰਦਰਮਾ ਵੇਖ ਕੇ ਇਹ ਇਹ ਵਰਤ ਖੋਲਿਆ ਜਾਂਦਾ ਹੈ ਤੇ ਮੈਂ ਇਸ ਵਰਤਰੀ ਸਭ ਨੂੰ ਬਹੁਤ ਵਧਾਈ ਦਿੰਦੀ ਆ ਅੱਜ ਬਹੁਤ ਵਧੀਆ ਤਿਉਹਾਰ ਆ ਅਸੀਂ ਬਹੁਤ ਸਾਲ ਬਾਅਦ ਆਂਦਾ ਆ ਅਸੀਂ ਤਿਆਰ ਹੁੰਨੇ ਆ ਆਪਣਾ ਪੂਰਾ ਸ਼ਿੰਗਾਰ ਕਰਦੇ ਆ ਘਰ ਵਾਲਿਆਂ ਵਾਸਤੇ ਆਪਣੇ ਹਸਬੰਦ ਵਾਸਤੇ ਫਾਸਟ ਕਰਦੇ ਆ ਖੁਸ਼ੀ ਮਿਲਦੀ ਆ ਹਫਤਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਆ ਹਾਂਜੀ ਹਾਂਜੀ ਅੱਜ ਦਾ ਜਿਹੜਾ ਤਿਉਹਾਰ ਆ ਕਰਵਾ ਚੌਥ ਦਾ ਇੱਕ ਹਸਬੰਦ ਵਾਈਫ ਦੇ ਰਿਲੇਸ਼ਨਸ਼ਿਪ ਦੇ ਵਾਸਤੇ ਮਨਾਇਆ ਜਾਂਦਾ ਤੇ ਇਸ ਦਿਨ ਜਿਹੜੀ ਵਾਈਫ ਆ ਉਹ ਆਪਣੇ ਹਸਬੰਦ ਦੀ ਲੰਮੀ ਉਮਰ ਦੇ ਲਈ ਅ ਮਤਲਬ ਅਰਦਾਸ ਕਰਦੀ ਆ ਪ੍ਰੇਅਰ ਕਰਦੀ ਆ ਕਿ ਮੇਰੇ ਹਸਬੰਦ ਦੀ ਲੰਬੀ ਉਮਰ ਹੋਵੇ ਸੋ ਦੇ ਲਈ ਜੋ ਵੀ ਵਰਤ ਰੱਖਦੀ ਆ ਸਵੇਰੇ ਸਰਗੀ ਲੈਂਦੀ ਆ ਪਹਿਲਾਂ ਫਿਰ ਕਥਾ ਸੁਣਦੀ ਆ ਫਿਰ ਉਸ ਤੋਂ ਬਾਅਦ ਰਾਤ ਨੂੰ ਚੰਦਰਮਾ ਨੂੰ ਅਰਗ ਦੇ ਕੇ ਤੇ ਫਿਰ ਉਸ ਤੋਂ ਬਾਅਦ ਉਹ ਆਪਣਾ ਵਰਤ ਜਿਹੜਾ ਉਹ ਤੋੜਦੀ ਆ ਮੈਂ ਸਾਰਿਆਂ ਨੂੰ ਇਸ ਤਿਉਹਾਰ ਦੀ ਬਹੁਤ-ਬਹੁਤ ਵਧਾਈ ਦਿੰਨੀ ਆ ਹਾਂਜੀ ਮੇਰੇ ਵੱਲੋਂ ਸਾਰਿਆਂ ਨੂੰ ਕਰਵਾਚੌਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ ਮੇਰੇ ਘਰੇ ਬਹੁਤ ਰੌਣਕ ਲੱਗਦੀ ਹਰ ਸਾਲ ਤੇ ਇਸ ਤਰ੍ਹਾਂ ਹੀ ਹਰ ਸਾਲ ਮੇਰੇ ਘਰੇ ਰੌਣਕ ਲੱਗਦੀ ਰਿਹਾ ਕਰੇ ਅੱਜ ਕਰਵਾ ਚੌਥ ਹੈ ਜੋ ਕਿ ਲੇਡੀਆਂ ਦਾ ਲੇਡੀਜ਼ ਵਾਸਤੇ ਬਹੁਤ ਹੀ ਅਹਿਮ ਦਿਨ ਹੁੰਦਾ ਹੈ ਇਸ ਦਿਨ ਜਿਹੜੀਆਂ ਲੇਡੀਜ਼ ਹੁੰਦੀਆਂ ਆਪਣੇ ਮਤਲਬ ਹਸਬੈਂਡ ਲਈ ਜਿਹੜਾ ਆ ਲੰਮੀ ਉਮਰ ਤੇ ਅਸੀਂ ਵੀ ਅਜ ਵਰਤ ਰੱਖਿਆ ਹੋਇਆ ਜੋ ਕਿ ਬਹੁਤ ਵਧੀਆ ਲੱਗ ਰਿਹਾ ਸਾਨੂੰ ਤੇ ਅਸੀਂ ਹੁਣ ਇਸੇ ਮੰਦਰ ਵਿੱਚ ਕਥਾ ਸੁਣਨ ਆਏ ਆ ਉਹ ਅਸੀਂ ਸੁਣਨ ਲੱਗੇ ਹੁਣ ਹੈਪੀ ਕਰਵਾਚੋ ਅੱਜ ਸਵਾਗਣਾ ਦਾ ਦਿਨ ਆ ਤੇ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਸਾਰੀਆਂ ਭੈਣਾਂ ਨੇ ਵਰਤ ਰੱਖੀ ਹੋਈ ਆ ਤੇ ਅੱਜ ਦੇ ਦਿਨ ਬਹੁਤ ਮਜਾਵਾ ਵਨ ਸਨੇ ਸੂਰ ਪਾਏ ਸਾਰਿਆਂ ਨੇ ਤੇ ਮੇਕਅਪ ਕੀਤਾ 16 ਸੰਗਾਰ ਕੀਤੇ ਨੇ ਤੇ ਤਲਾਵਲੇ ਮੰਦਰ ਅਸੀਂ ਆਏ ਆ ਸਾਰੇ ਜਾਣੇ ਸੁਣਨ ਵਾਸਤੇ ਕਥਾ ਪੰਡਤ ਜੀ ਨੂੰ ਵੇਲ ਨਹੀਂ ਮਿਲਦਾ ਪਿਆ ਤੇ 7 7 8 8 ਦਾ ਬਹੁਤ ਵਧੀਆ ਨੇ ਕਥਾ ਸੁਣਾਈ ਹੈ ਸਾਨੂੰ ਉਹਨਾਂ ਨੇ ਗਣੇਸ਼ ਜੀ ਦੀ ਆਰਤੀ ਕਰਵਾਈ ਹੈ ਬਹੁਤ ਵਧੀਆ ਲੱਗਾ ਸਾਨੂੰ ਸਾਰੀਆਂ ਭੈਣਾਂ ਸੱਜ ਦੱਜ ਕੇ ਆਈਆਂ ਹਨ ਮਨੋ ਕਾਮਨਾ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਸਾਰੇ ਮਤਲਬ ਕੀ ਵਰਤ ਜ ਤਿਹਾਰ ਬਣਾਇਆ ਜਾਂਦਾ ਧੂਮ-ਧਾਮ ਦੇ ਨਾਲ ਹਰ ਜਗ੍ਹਾ ਤੇ ਅੱਜ ਉਸ ਆ ਰਹੀਆਂ ਲੇਡੀਜ਼ ਚੰਦਰ ਮਾਮੇ ਦਾ ਇੰਤਜ਼ਾਰ ਕਰਨ ਗਿਆ ਲੇਟ ਤੱਕ ਕਦੋਂ ਚੜੇਗਾ ਫੇ ਜਾ ਕੇ ਉਹਨਾਂ ਨੇ ਰੋਟੀ ਪਾ ਲਈ ਖਾ ਲਈ ਪਾ ਲਈ ਤੇ ਅੱਜ ਅੱਜ ਉਹਨਾਂ ਨੇ ਇੰਤਜ਼ਾਰ ਕਰਵਾਣਾ ਚਾਹੁੰਦੇ ਹਨ ਹੈਪੀ ਕਲਰ ਪਰ ਇਹ ਤੁਹਾਡੇ ਕਰ ਨਾਲ ਖੁਸ਼ੀ ਮਿਲਦੀ ਹੈ ਸਾਨੂੰ ਅਸੀਂ ਮਤਲਬ ਹਾਸਕੇ ਰੱਖ ਲੈਨੇ ਸਾਨੂੰ ਕੋਈ ਮਹਿਸੂਸ ਹੀ ਨਹੀਂ ਆ ਵੀ ਭੁੱਖ ਲੱਗੀ ਆ ਕਿ ਪਿਆਸ ਲੱਗੀ ਆ ਐ ਮ제 ਨਾਲ ਸਵੇਰ ਦੇ ਉੱਠੇ ਆ 4-5 ਵਜੇ ਕੋਈ ਤੇ ਸੁੱਤੇ ਹੀ ਨਹੀਂ ਹੋਣੇ ਮੇਰੇ ਖਿਆਲ ਨਾਲ ਤੇ ਬਾਕੀ ਚਲੋ ਅੱਜ ਦਾ ਦਿਨ ਬਹੁਤ ਵਧੀਆ ਸਾਰਿਆਂ ਲਈ ਨਿਕਲੇ ਸਾਰੇ एकदम ਵਧੀਆ ਵਧੀਆ ਸਾਰਿਆਂ ਲਈ ਤਿਉਹਾਰ ਨਿਕਲੇ ਸਾਰਿਆਂ ਲਈ ਅਗਲੀ ਵਾਰੀ ਵੀ ਆਵੇ ਤੇ ਸਾਰਿਆਂ ਲਈ ਖੁਸ਼ੀ ਖੁਸ਼ੀ ਰਾਜੀ ਖੁਸ਼ੀ ਇਦਾਂ ਹੀ ਆਵੇ ਹਮੇਸ਼ਾ ਹੀ ਅਸੀਂ ਸਭ ਬਹੁਤ ਪਿਆਰ ਨਾਲ ਬਹੁਤ ਜ਼ਿਆਦਾ ਪਿਆਰ ਨਾਲ ਖੁਸ਼ੀ ਨਾਲ ਤਿਆਰ-ਜਾਰ ਹੋ ਗਏ ਤਿਉਹਾਰ ਮਨਾਉਣੇ ਆ ਸਾਨੂੰ ਬਹੁਤ ਵਧੀਆ ਲੱਗਦਾ ਹੈ ਤਿਉਹਾਰ ਇਹਦੇ ਵਿੱਚ ਰੂਲ ਇਹ ਹੀ ਆ ਕਿ ਤੁਸੀਂ ਸਾਰਿਆਂ ਨੂੰ ਪਾਣੀ ਨਹੀਂ ਪੀਣਾ ਤੇ ਕੁਝ ਵੀ ਨਹੀਂ ਖਾਣਾ ਪੀਣਾ ਤੇ ਸੂਈ ਚ ਤਾਗਾ ਨਹੀਂ ਪਾਣਾ ਬਾੜ ਪੈਰ ਨਹੀਂ ਪਾਣਾ ਏ ਰੁੱਸੇ ਨੂੰ ਨਹੀਂ ਮਨਾਣਾ ਇਹਨੂੰ ਨਹੀਂ ਜਗਾਣਾ ਇਹ ਚੀਜ਼ਾਂ ਮਿਲਾ ਕੁਝ ਨਹੀਂ ਕਰਨਾ ਹੈਗਾ ਬਸ ਆਪਣਾ ਰੱਬ ਦਾ ਨਾਮ ਲਓ ਤਿਆਰ ਸ਼ਰ ਹੋ ਕੇ ਤਿਆਰ ਸ਼ਰ ਹੋ ਕੇ ਬਸ ਕਥਾ ਸੁਣੋ ਤੇ ਆਜੋ ਮੰਦਰ ਸਰਗੀ ਖਾਣੀ ਹੁੰਦੀ ਆ ਫਿਰ 16 ਸੰਗਾਰ ਕਰਨੇ ਹੁੰਦੇ ਆ ਫਿਰ ਉਹੀ ਸਰਗੀ ਆਪਾਂ ਜਾ ਕੇ ਦੇਵਤਾ ਨੂੰ ਪਹਿਲਾਂ ਭੋਗ ਲਵਾ ਕੇ ਤੇ ਫਿਰ ਉਸ ਤੋਂ ਬਾਅਦ ਆਪਗ੍ਰੇਨ ਕਰਨਾ ਵਾ ਉਹਦੇ ਵਿੱਚ ਪੰਜ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਸਰਗੀ ਦੇ ਵਿੱਚ ਸੱਸ ਜ਼ਿਆਦਾਤਰ ਸਰਗੀ ਦਿੰਦੀਆਂ ਵਾ ਤੇ ਇਸ ਵਰਤ ਵਿੱਚ ਪੂਜਾ ਤੋਂ ਬਾਅਦ ਛੂਟ ਹੁੰਦੀ ਆ ਪ੍ਰੈਗਨੈਂਟ ਲੇਡੀ ਵਾਸਤੇ ਬਿਮਾਰ ਔਰਤਾਂ ਵਾਸਤੇ ਦੁੱਧ ਪੀ ਸਕਦੇ ਆ ਜਾਂ ਚਾਹ ਪੀ ਸਕਦੇ ਆ ਪਾਣੀ ਸਿਰਫ ਆਪਾਂ ਜਦੋਂ ਚੰਦਰਮਾ ਚੜ੍ਹੇਗਾ ਉਦੋਂ ਹੀ ਅਰਗ ਦੇ ਕੇ ਆਪਣੇ ਬਤੀ ਦਾ ਮੁਖ ਵੇਖ ਕੇ ਫਿਰ ਉਹਨਾਂ ਦੀ ਲੰਮੀ ਆਈ ਉਹ ਤਾਂ ਕੰਮ ਨਾ ਕਰਕੇ ਉਸ ਤੋਂ ਬਾਅਦ ਹੀ ਆਪਾਂ ਕੁਝ ਖਾ ਪੀ ਸਕਦੇ ਹਾਂ